ਪਹਿਲਾਂ ਤਾਂ ਐਂ ਲੱਗਦਾ ਸੀ ਜਿਵੇਂ ਝਗੜਾ ਹੋਣ ਲੱਗਾ। ਤਸਵੀਰਾਂ ਵੇਖਿਓ ਤੁਸੀਂ, ਅਸੀਂ ਸੋਚਿਆ ਕਿ ਕੋਈ ਝਗੜਾ ਹੋਣ ਲੱਗਾ, ਐਵੇਂ ਗੱਡੀਆਂ ਰੋਕੀਆਂ ਗਈਆਂ। ਜਦੋਂ ਪੂਰੀ ਧਿਆਨ ਨਾਲ ਵੀਡੀਓ ਵੇਖੀ ਹੈ ਤਾਂ ਉਸ ਦੇ ਵਿੱਚ ਪੂਰਾ ਕਲੀਅਰ ਸਾਹਮਣੇ ਆ ਗਿਆ ਕਿ ਇਹ ਝਗੜਾ ਨਹੀਂ, ਇਹ ਇੱਕ ਵਿਰੋਧ ਹੈ। ਇੱਕ ਬੀਜੇਪੀ ਦਾ ਵਿਰੋਧ ਹੋ ਰਿਹਾ। ਬੀਜੇਪੀ ਪ੍ਰਤਿਆਸ਼ੀ ਜੋ ਇਸ ਵੇਲੇ ਜਿਸ ਨੂੰ ਟਿਕਟ ਮਿਲੀ ਆ, ਪਹਿਲੇ ਦਿਨ ਹੀ ਵਿਰੋਧ ਔਰ ਪਹਿਲੇ ਦਿਨ ਹੀ ਦੁਨੀਆ ਜਿਹੜੀ ਹੈ ਇਸ ਦੇ ਵਰਖਲਾਫ ਹੈ। ਔਰ ਕੌਣ ਨੇ ਵਰਖਲਾਫ? ਵਖਲ- ਵਰਖਲਾਫ ਹੈਗੇ ਨੇ ਕਿਸਾਨ, ਕਿਸਾਨ ਜਥੇਬੰਦੀਆਂ। ਇਹ ਲੰਬੇ ਸਮੇਂ ਤੋਂ ਬੀਜੇਪੀ ਦੇ ਨਾਲ ਇਹੀ ਟਕਰਾਅ ਚੱਲ ਰਿਹਾ ਕਿ ਬੀਜੇਪੀ ਜਿਹੜੀ ਹੈ ਕਿਸਾਨ ਮਾਰੂ ਨੀਤੀਆਂ ਲੈ ਕੇ ਆਈ ਹੈ ਔਰ ਕਿਸਾਨ ਮਾਰੂ ਨੀਤੀਆਂ ਕਰਕੇ ਕਿਸਾਨ ਜਿਹੜੇ ਆ, ਅਕਸਰ ਹੀ ਤੁਸੀਂ ਵੇਖਦੇ ਹੋ ਕਿ ਜਿੱਥੇ ਵੀ ਕਿਤੇ ਬੀਜੇਪੀ ਦਾ ਕੋਈ ਕੈਂਡੀਡੇਟ, ਬੀਜੇਪੀ ਦਾ ਕੋਈ ਵੀ ਇਹੋ ਜਿਹਾ ਪ੍ਰੋਗਰਾਮ ਹੁੰਦਾ, ਉੱਥੇ ਕਿਸਾਨ ਜਿਹੜੇ ਕਾਲੀਆਂ ਝੰਡੀਆਂ ਲੈ ਕੇ ਪਹੁੰਚ ਜਾਂਦੇ ਆ। ਔਰ ਕਿਉਂ ਨਾ ਪਹੁੰਚਣ, ਕਿਉਂਕਿ ਕਿਸਾਨਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ। ਵੇਖ ਸਕਦੇ ਹੋ ਕਿਵੇਂ ਗੱਡੀਆਂ ਦੇ ਅੱਗੇ ਕਾਲੀਆਂ ਝੰਡੀਆਂ ਲਹਿਰਾਈਆਂ ਜਾਂਦੀਆਂ ਔਰ ਰੋਸ ਕੀਤਾ ਜਾ ਰਿਹਾ। ਇਹ ਰੋਸ ਦੀਆਂ ਤਸਵੀਰਾਂ ਨੇ ਔਰ ਇਹ ਗੁਰਦਾਸਪੁਰ ਜ਼ਿਲ੍ਹੇ ਤੋਂ, ਇਹ ਮਾਝੇ ਏਰੀਏ ਤੋਂ ਸ਼ੁਰੂ ਹੋ ਗਿਆ ਇਹ ਵੀ ਰੋਸ। ਇਹ ਰੋਸ ਕਿੰਨਾ ਚਿਰ ਹੋਰ ਚੱਲੇਗਾ ਔਰ ਕਿਹੜੀ ਕਿਹੜੀ ਜਗ੍ਹਾ ਤੇ ਰੋਸ ਹੋਵੇਗਾ, ਇਹ ਵਿਰੋਧ ਜਿਹੜਾ ਵਾ ਕਿੱਥੇ ਕਿੱਥੇ ਹੋਰ ਹੋਵੇਗਾ ਔਰ ਕਿਹੜੀਆਂ ਪਾਰ- ਕਿਹੜੀਆਂ ਪਾਰਟੀਆਂ ਦਾ ਹੋਵੇਗਾ, ਇਕੱਲੇ ਬੀਜੇਪੀ ਦਾ ਹੋਵੇਗਾ ਜਾਂ ਹੋਰ ਵੀ ਕਿਸੇ ਦਾ ਹੋਵੇਗਾ। ਕਿਸਾਨਾਂ ਨੇ ਅੱਜ ਦੱਸ ਦਿੱਤਾ ਕਿ ਮਾਝੇ ਵਾਲੇ ਕਿਤੇ ਨਾ ਕਿਤੇ ਸਟੈਂਡ ਲੈਂਦੇ ਆ। ਔਰ ਇਹ ਤਸਵੀਰਾਂ ਜਿਹੜੀਆਂ ਪੂਰੀਆਂ ਵੇਖ ਸਕਦੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹ ਤਸਵੀਰਾਂ ਹੋਰ ਵੀ ਲੋਕਾਂ ਤੱਕ ਪਹੁੰਚ ਸਕਣ ਕਿ ਕਿਹੜੇ
ਸਰਕਾਰ ਮੁਰਦਾਬਾਦ, ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਆਹ ਪੱਗਾਂ ਬੰਨ੍ਹ ਕੇ ਕੀ ਗੱਲ, ਜ਼ਮੀਰਾਂ ਮਰ ਗਈਆਂ? ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ। ਐਮਐਸਪੀ ਦਾ ਰੇਟ ਵਾਪਸ ਲੈਣ ਵਾਲੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਕਿਸਾਨ ਇਨਸਾਫ ਦੇਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਚੱਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਦਿੱਲੀ ਤੋਂ ਰੋਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਖੀਮਪੁਰ ਖੀਰੀ ਵਾਲੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੀਜੇਪੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਦਿਨੇਸ਼ ਬੱਬੂ ਮੁਰਦਾਬਾਦ।